ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਪਹਿਲਾਂ ਦੀ ਤਰ੍ਹਾਂ ਅੱਜ ਇੱਕ ਨਵੀਂ ਸਟੋਰੀ ਲੈ ਕੇ ਆਏ ਹਾਂ। ਇਹ ਸਟੋਰੀ ਹੈ ਕਿ ਮਾਏ ਮੈਂ ਕਿਹਨੂੰ ਦਰਦ ਸੁਣਾਵਾਂ ਵੀਡੀਓ, ਜੋ ਕਿ ਕਵਲ ਵਿੱਕੀ ਨੇ, ਪ੍ਰੀਤ ਸੰਦੀਪ ਨੇ ਬਣਾਈ ਹੋਈ ਆ ਤੇ ਆਪਾਂ ਸਾਰੇ ਉਸ ਵੀਡੀਓ ਨੂੰ ਬਹੁਤ ਸਾਰਾ ਪਿਆਰ ਵੀ ਦੇ ਰਹੇ ਹਾਂ। ਇਹ ਹੱਕ ਵੀ ਬਣਦਾ ਆਪਣਾ ਦੇਣ ਦਾ, ਕਿਉਂਕਿ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ ਇਦਾਂ ਦੀ ਵੀਡੀਓ ਬਣਾਉਣ ਤੇ ਇਦਾਂ ਸੋਚਣ ਦੇ ਬਾਰੇ। ਹੁਣ ਆਪਾਂ ਸਾਰੀ ਵੀਡੀਓ ਦੇਖ ਲੈਂਦੇ ਆ, ਪਰ ਆਪਾਂ ਦੇਖ ਲਿਆ, ਇੱਕ ਐਪੀਸੋਡ ਦੇਖ ਲਿਆ, ਬਸ ਦੇਖ ਲਿਆ, ਅਗਲਾ ਐਪੀਸੋਡ ਦੀ ਆਪਾਂ ਨੂੰ ਕਾਹਲੀ ਹੁੰਦੀ ਹੈ ਵੀ ਅੱਜ। ਪਰ ਉਹ ਵੀਡੀਓ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਆ, ਇਹ ਆਪਾਂ ਕੋਈ ਨਹੀਂ ਸੋਚਦੇ। ਅੱਜ ਆਪਾਂ ਤੁਹਾਨੂੰ ਦੱਸਦੇ ਆ ਇਹ ਉਹਨਾਂ ਦੀ ਲਿਖਤ ਕਿਵੇਂ ਕੀਤੀ ਹੋਈ ਆ। ਮਾਏ ਮੈਂ ਕਿਹਨੂੰ ਦਰਦ ਸੁਣਾਵਾਂ, ਇਹ ਇੱਕ ਕਹਾਣੀ ਬਣਾਈ ਹੋਈ ਆ ਵੀ ਇੱਕ ਬੱਚੀ ਆ, ਇੱਕ ਬੱਚੀ ਦੀ ਮਾਂ, ਜਿਹਨੂੰ ਸੰਦੀਪ ਦੇ ਤੌਰ ਤੇ ਹੀ ਸੰਦੀਪ ਕਵਾਂਗੇ, ਇੱਕ ਉਹਦੀ ਮਾਂ ਜਦੋਂ ਪੂਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਦਾ ਦਰਦ ਸੁਣਨ ਵਾਲਾ ਕੋਈ ਨਹੀਂ ਹੁੰਦਾ। ਕੋਈ ਮਰਜ਼ੀ ਉਹਦੇ ਨਾਲ ਲੱਖ ਬੁਰਾ ਕਰੀ ਜਾਵੇ, ਇੱਕ ਹੱਥ ਕਰ ਲਾ, ਦੂਜੇ ਹੱਥ ਭਰ ਲਾ, ਇਹ ਇੱਕ ਹੀ ਹਿਸਾਬ ਆ। ਜਿੰਨੀਆਂ ਪਹਿਲਾਂ ਸੰਦੀਪ ਦੀ ਤਾਈ ਨੇ ਗਲਤੀਆਂ ਕੀਤੀਆਂ ਸੀਗੀਆਂ, ਉਹ ਸਾਰੀਆਂ ਹੁਣ ਉਹਦੇ ਅੱਗੇ ਹੀ ਆ ਰਹੀਆਂ ਵਾ। ਇਹ ਅੱਜ ਅੱਜ ਦੇ ਸਮੇਂ ਦੀ ਗੱਲ ਆ। ਜੇ ਅੱਜ ਦੇ ਟਾਈਮ ਵਿੱਚ ਆਪਾਂ ਕਿਸੇ ਨਾਲ ਕਰਦੇ ਆ ਨਾ ਵੀ ਹਾਂ ਆਪਾਂ ਕਰ ਲਿਆ, ਇਹ ਆਪਾਂ ਕਰਕੇ ਆਪਾਂ ਕਹਿੰਦੇ ਹਾਂ ਕਿਸੇ ਨੂੰ ਨਹੀਂ ਪਤਾ ਲੱਗਦਾ, ਪਰ ਨਹੀਂ, ਇਹ ਗਲਤ ਆ। ਉਹ ਰੱਬ ਉੱਪਰ ਵੇਖ ਰਿਹਾ ਵਾ। ਜੇ ਹੁਣ ਪ੍ਰੀਤ ਤੇ ਉਸ ਦੀ ਮੰਮੀ ਨੇ ਕੀਤਾ ਹਨਾ ਸੰਦੀਪ ਦੇ ਨਾਲ, ਤੇ ਅੱਜ ਉਹ ਭੁਗਤ ਵੀ ਰਹੀਆਂ ਵਾ। ਇਸ ਤੋਂ ਇਹੀ ਸਿੱਖਿਆ ਮਿਲਦੀ ਆ ਆਪਾਂ ਨੂੰ ਵੀਡੀਓਜ਼ ਦੇ ਵਿੱਚ, ਕਦੇ ਵੀ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ ਚਾਹੀਦੀ। ਇਹ ਤਾਂ ਉਹੀ ਹਿਸਾਬ, ਇੱਕ ਹੱਥ ਕਰਦੇ ਆ, ਇੱਕ ਹੱਥ ਭਰਦੇ ਆ, ਇਹ ਅੱਜ ਦੇ ਟਾਈਮ ਦਾ ਸੱਚ ਆ। ਹੁਣ ਦੇਖੋ ਸੰਦੀਪ ਆ, ਸੰਦੀਪ ਦੇ ਨਾਲ ਪਹਿਲਾਂ ਉਹਦੀ ਤਾਈ ਨੇ ਕਿੰਨਾ ਬੁਰਾ ਕੀਤਾ ਸੀਗਾ, ਠੀਕ ਹੈ। ਉਹ ਮਜਬੂਰ ਸੀ, ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੱਕਣਾ ਚਾਹੀਦਾ, ਕਿਉਂਕਿ ਜਦੋਂ ਬੰਦਾ ਮਜਬੂਰ ਹੁੰਦਾ, ਉਹ ਨਾ ਇੱਧਰ ਦਾ ਹੁੰਦਾ ਨਾ ਉੱਧਰ ਦਾ ਹੁੰਦਾ, ਉਹਨੂੰ ਅੱਕ ਕੇ ਅੱਕ ਚੱਬਣਾ ਹੀ ਪੈਂਦਾ ਵਾ। ਜਦੋਂ ਬੰਦਾ ਥੱਕ ਜਾਂਦਾ, ਉਹ ਕਿਤੇ ਨਹੀਂ ਜਾ ਸਕਦੀ ਸੀ, ਮਾਂ ਵੀ ਉਹਦੀ ਮਰ ਚੁੱਕੀ ਸੀਗੀ, ਹਨਾ। ਇਸ ਸਟੋਰੀ ਤੋਂ ਇਹੀ ਪਤਾ ਲੱਗਦਾ ਆਪਾਂ ਨੂੰ, ਇਹ ਸਮਝਣ ਦੀ ਜ਼ਰੂਰਤ ਆ ਆਪਾਂ ਨੂੰ। ਚਾਹੇ ਲੱਖ ਕੋਈ ਆਪਾਂ ਨੂੰ ਇਸ ਕਰਦੇ ਨੂੰ ਦੇਖਦਾ ਨਹੀਂ, ਪਰ ਉੱਪਰ ਰੱਬ ਜ਼ਰੂਰ ਦੇਖਦਾ ਹੁੰਦਾ। ਕਿਸੇ ਨਾਲ ਇਦਾਂ ਦਾ ਦੁਰਵਿਵਹਾਰ ਨਹੀਂ ਕਰਨਾ ਚਾਹੀਦਾ, ਆਪਣੇ ਅੱਗੇ ਹੀ ਆਉਣੀ ਆ। ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਕਿਹੜਾ ਕਿਸੇ ਨੇ ਦੇਖਣਾ ਵਾ, ਜੇ ਕਰ ਗਿਆ ਕਿਹੜਾ ਕਿਸੇ ਨੇ ਦੇਖਣਾ, ਪਰ ਨਹੀਂ, ਅੱਜ ਦੇ ਟਾਈਮ ਵਿੱਚ ਇੱਕ ਹੱਥ ਕਰ ਲਾ, ਦੂਜੇ ਹੱਥ ਨਾਲ ਦੀ ਨਾਲ ਭਰ ਲਾ, ਤਿਆਰ ਹੀ ਬੈਠਾ। ਕਿੰਨੀਆਂ ਚੁਸਤ ਚਲਾਕੀਆਂ ਤੁਸੀਂ ਮਰਜ਼ੀ ਕਰ ਲਓ, ਕਿਸੇ ਨੂੰ ਜਿੰਨਾ ਮਰਜ਼ੀ ਤੁਸੀਂ ਬੇਈਮਾਨੀ ਕਰ ਲਓ, ਤੁਹਾਡੇ ਮੂਹਰੇ ਹੀ ਆਉਣਾ। ਤੇ ਸੋ ਉਸ ਵੀਡੀਓ ਦੇ ਮਕਸਦ ਇਹੀ ਸੀਗਾ ਵੀ ਤੁਹਾਡੇ ਅੱਗੇ ਲੈ ਕੇ ਆਉਣਾ ਵੀ ਉਸ ਵੀਡੀਓ ਵਿੱਚ ਕਿਵੇਂ ਉਸ ਦੀ ਤਾਈ ਤੇ ਪ੍ਰੀਤ ਨੇ ਕਿਵੇਂ ਧੋਖੇ ਕੀਤੇ ਆ ਤੇ ਹੁਣ ਕਿਵੇਂ ਕੰਗਾਲ ਹੋਈਆਂ ਬੈਠੀਆਂ ਵਾ। ਤੇ ਜਿਸ ਨਾਲ ਉਹਨਾਂ ਨੇ ਧੋਖੇ ਕੀਤੇ ਆ ਸੰਦੀਪ, ਤੇ ਉਸ ਦੀ ਹੌਲੀ ਹੌਲੀ ਕਰਕੇ ਗੁੱਡੀ ਅੰਬਰਾਂ ਤੇ ਚੜੀ ਜਾਂਦੀ ਹੈ, ਹਨਾ ਜੀ। ਤੇ ਉਹ ਵਧੀਆ ਦੇ ਘਰ ਵੀ ਖੁਸ਼ ਆ। ਸਭ ਤੋਂ ਬੰਦਾ ਕੀ ਹੁੰਦਾ, ਪੈਸਾ ਹੋਵੇ ਚਾਹੇ ਨਾ ਹੋਵੇ, ਪਰਿਵਾਰ ਖੁਸ਼ ਹੋਣਾ ਚਾਹੀਦਾ ਵਾ। ਪੈਸਾ ਜਿੱਥੇ ਪੈਸਾ ਵਾ, ਉੱਥੇ ਕਈ ਘਰਾਂ ਵਿੱਚ ਪੈਸਾ ਹੀ ਆ, ਲੋਕ ਖੁਸ਼ ਨਹੀਂ ਹੈਗੇ। ਪਰ ਜਿੱਥੇ ਪੈਸਾ ਨਹੀਂ ਹੈਗਾ, ਲੋਕ ਖੁਸ਼ ਆ, ਉੱਥੇ ਕੋਈ ਵੀ ਚੀਜ਼ ਮਾਇਨੇ ਨਹੀਂ ਲੱਗਦੀ। ਇਹ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਕਿਸੇ ਨਾਲ ਇਦਾਂ ਦਾ ਤੁਸੀਂ ਦੁਰਵਿਵਹਾਰ ਨਾ ਕਰੋ ਕਿ ਤੁਹਾਨੂੰ ਇੱਕ ਹੱਥ ਕਰਕੇ ਦੂਜੇ ਹੱਥ ਭਰਨਾ ਪੈ ਜੇ, ਤੁਹਾਨੂੰ ਇਦਾਂ ਦਾ ਸਾਹਮਣਾ ਕਰਨਾ ਪੈ ਜੇ ਇਹੋ ਜਿਹੀਆਂ ਗੱਲਾਂ ਦਾ। ਹੁਣ ਹੱਥੋਂ ਵੀ ਪੈਸਾ ਵੀ ਗਿਆ ਉਹਨਾਂ ਦੇ, ਦੇਖੋ ਤੁਸੀਂ, ਹਨਾ। ਉਹ ਪ੍ਰੀਤ ਵੀ ਪਾਗਲ ਹੋ ਚੁੱਕੀ ਆ, ਉਹਦੇ ਦਿਮਾਗੀ ਟੈਨਸ਼ਨ ਪੈ ਚੁੱਕੀ ਆ। ਕੀ ਹੋ ਗਿਆ? ਘਰ ਸਾਰਾ ਘਰ ਉੱਜੜ ਗਿਆ। ਦਾਦੀ ਬਿਮਾਰ ਪਈ ਆ, ਡੈਡੀ ਉਹਨਾਂ ਨੂੰ ਛੱਡ ਕੇ ਚਲੇ ਗਿਆ। ਠੀਕ ਹੈ ਜੀ, ਇਸ ਤੋਂ ਇਹ ਨਾ ਸਿੱਖਿਆ ਕੁਛ ਸਿਖਾਉਂਦੇ ਆ, ਆਪਾਂ ਨੂੰ ਸਿੱਖਣਾ ਚਾਹੀਦਾ ਵੀ ਕਿਸੇ ਨਾਲ ਕੋਈ ਵੀ ਇੱਦਾਂ ਦਾ ਦੁਰਵਿਵਹਾਰ ਨਹੀਂ ਕਰਨਾ ਚਾਹੀਦਾ, ਬੇਈਮਾਨੀ, ਠੱਗੀ ਠੋਰੀ ਨਹੀਂ ਕਰਨੀ ਚਾਹੀਦੀ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਾਏ ਤੇ ਮੈਂ ਕਿਹਨੂੰ ਦਰਦ ਸੁਣਾਵਾਂ ਵੀਡੀਓ ਖਤਮ ਹੀ ਹੋਣ ਵਾਲੀ ਹੈ, ਬਸ ਉਹਦੇ ਲਾਸਟ ਹੀ ਚੱਲੀ ਜਾ ਰਹੇ ਐਪੀਸੋਡ ਉਹਦੇ। ਤੁਸੀਂ ਬਰਕਤ ਵੀਡੀਓ ਨੂੰ, ਮਾਤਾ ਤੇ ਪਰਦਾ, ਜਗੀਰਦਾਰ, ਮਾੜਾ ਜਗੀਰਦਾਰ ਨੂੰ ਵੀ ਬਹੁਤ ਪਿਆਰ ਦੇ ਰਹੇ ਹੋ, ਇਦਾਂ ਹੀ ਪਿਆਰ ਦਿੰਦੇ ਰਹੋ। ਮਿਲਦੇ ਜੀ ਆਪਾਂ ਕਿਤੇ ਨੈਕਸਟ ਵੀਡੀਓ ਵਿੱਚ।